ਸਤਿਨਾਮ ਵਾਹਿਗੁਰੂ ਸਾਹਿਬ ਜੀ। ਫਲ ਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦਿਆ ਮਿਲਾਏ। ਫਲ ਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦਿਆ ਮਿਲਾਏ। ਸੇਜ ਸੁਹਾਵੀ ਸਰਬ ਸੁਖ, ਹੁਣ ਦੁਖਾ ਨਾਹੀ ਜਾਏ। ਇਛ ਪੁੰਨੀ ਵਡ ਭਾਗਣੀ, ਵਰ ਪਾਇਆ ਹਰ ਰਾਏ। ਮਿਲ ਸਹੀਆਂ ਮੰਗਲ ਗਾਵਹੀ, ਗੀਤ ਗੋਬਿੰਦ ਅਲਾਏ। ਹਰ ਜਿਹਾ ਅਵਰ ਨ ਦੀਸਈ, ਕੋਈ ਦੂਜਾ ਲਵੈ ਨ ਲਾਏ। ਹਲਤ ਪਲਤ ਸਵਾਰੀਅਨ, ਨਿਹਚਲ ਦਿੱਤੀਆਂ ਜਾਏ। ਸੰਸਾਰ ਸਾਗਰ ਤੇ ਰਖਿਅਨ, ਬਹੁੜ ਨ ਜਨਮੈ ਧਾਏ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਨੀ ਪਾਏ। ਫਲ ਗੁਣ ਨਿਤ ਸਾਲਾਹੀਐ, ਜਿਸਨੋ ਤਿਲ ਨਾ ਤਮਾਏ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਨੀ ਪਾਏ। ਫਲ ਗੁਣ ਨਿਤ ਸਾਲਾਹੀਐ, ਜਿਸਨੋ ਤਿਲ ਨਾ ਤਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਅੰਮ੍ਰਿਤ ਵੇਲੇ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਪਾਵਨ ਪਵਿੱਤਰ ਚਰਨ ਛੋਹ ਅਸਥਾਨ ਉੱਪਰ ਬੈਠ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਸੰਗਤ ਰੂਪ ਵਿੱਚ ਕਰ ਰਹੇ ਹੋ। ਅੱਜ ਫੱਗਣ ਮਹੀਨੇ ਦੀ ਸੰਗਰਾਂਦ ਦਾ ਸ਼ੁਭ ਆਰੰਭ ਹੋਇਆ ਹੈ। ਸਤਿਗੁਰਾਂ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਭਰ ਰਹੇ ਹੋ। ਸਤਿਗੁਰਾਂ ਨੇ ਆਪਣੀ ਗੁਰਬਾਣੀ ਦੇ ਅੰਦਰ ਇਸ ਮਹੀਨੇ ਨੂੰ ਫਲਗੁਣ ਦਾ ਨਾਮ ਦਿੱਤਾ ਹੈ, ਜਿੱਥੇ ਆਪਾਂ ਦੁਨਿਆਵੀ ਤੌਰ ਤੇ ਇਹਨੂੰ ਸਿੱਧੇ ਲਫ਼ਜ਼ਾਂ ਵਿੱਚ ਫੱਗਣ ਕਹਿ ਦਿੰਦੇ ਹਾਂ। ਫਲਗੁਣ ਤੋਂ ਭਾਵ ਹੈ ਕਿ ਗੁਣਾ ਗੁਣਾ ਰੂਪੀ ਜਿਹੜਾ ਫਲ ਹੈ, ਉਸ ਦੀ ਪ੍ਰਾਪਤੀ ਹੁੰਦੀ ਹੈ। ਲੇਕਿਨ ਇਸ ਦੀ ਪ੍ਰਾਪਤੀ ਯਕਦਮ ਨਹੀਂ ਹੋ ਜਾਂਦੀ। ਸਤਿਗੁਰਾਂ ਨੇ ਆਪਣੀ ਗੁਰਬਾਣੀ ਦੇ ਵਿੱਚ ਬਾਰਾਂ ਮਹੀਨਿਆਂ ਦਾ ਵਰਣਨ ਕੀਤਾ ਹੈ। ਚੇਤ ਤੋਂ ਮਹੀਨੇ ਤੋਂ ਆਰੰਭਤਾ ਹੋਈ ਹੈ ਔਰ ਪਿਛਲਾ ਜੋ ਮਹੀਨਾ ਲੰਘ ਕੇ ਗਿਆ ਸੀ, ਮਾਘ ਦਾ ਮਹੀਨਾ, ਉਹ ਗਿਆਰ੍ਹਵਾਂ ਮਹੀਨਾ ਸੀ। ਅੱਜ ਬਾਰ੍ਹਵਾਂ ਮਹੀਨਾ ਹੈ। ਸੋ ਜਦੋਂ ਵੀ ਆਪਾਂ ਗੁਰੂ ਘਰ ਆਉਣੇ ਹਾਂ, ਸਤਿਗੁਰੂ ਦਾ ਉਪਦੇਸ਼ ਲੈਣ ਵਾਸਤੇ ਆਉਂਦੇ ਹਾਂ, ਇਹ ਨਹੀਂ ਕਿ ਆਏ ਕਿ ਨਮਸਕਾਰ ਕਰਕੇ ਚਲੇ ਗਏ। ਇਹਦੇ ਨਾਲ ਸਾਡੇ ਜਿਹੜੀ ਮਨੋਰਥ ਹੈ ਉਹ ਜਾਂ ਸਾਡੀ ਜੋ ਇੱਕ ਸਮਰਪਣ ਹੈ ਗੁਰੂ ਨੂੰ ਪੂਰਾ ਨਹੀਂ ਹੁੰਦਾ। ਜਿੰਨਾ ਚਿਰ ਤੱਕ ਆਏ ਹਾਂ, ਉਸ ਨੂੰ ਸੁਣ ਕੇ, ਮੰਨ ਕੇ, ਹਿਰਦੇ ਵਿੱਚ ਵਸਾ ਕੇ ਨਹੀਂ ਜਾਵਾਂਗੇ ਔਰ ਜੀਵਨ ਦੇ ਵਿੱਚ ਕਮਾਈ ਨਹੀਂ ਕਰਾਂਗੇ, ਤਾਂ ਫਿਰ ਉਸ ਦੀ ਪ੍ਰਾਪਤੀ ਨਹੀਂ ਹੋਏਗੀ। ਜਿਸ ਤਰ੍ਹਾਂ ਪਿਛਲੇ ਮਹੀਨੇ ਦੇ ਵਿੱਚ ਆਪਾਂ ਆਏ ਸਾਂ, ਸਤਿਗੁਰਾਂ ਨੇ ਮਾਘ ਦੇ ਮਹੀਨੇ ਦਾ ਵਰਣਨ ਕੀਤਾ ਸੀ। ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਤੋਂ ਕਰ ਦਾਨ। ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ, ਕਾਮ ਕ੍ਰੋਧ ਨ ਮੋਹੀਐ ਬਿਨਸੈ ਲੋਭ ਸੁਆਨ। ਜੇ ਆਪਾਂ ਉਸ ਹੁਕਮ ਨੂੰ ਹਿਰਦੇ ਵਿੱਚ ਵਸਾ ਕੇ ਸਾਰਾ ਮਹੀਨਾ ਇਹ ਕਰਮ ਕੀਤਾ ਹੈ, ਤਾਂ ਫਿਰ ਅੱਜ ਜੋ ਫੱਗਣ ਦੇ ਮਹੀਨੇ ਦੀ ਆਰੰਭਤਾ ਹੋਈ ਹੈ, ਉਹ ਫਲ ਸਾਡੇ ਹਿਰਦੇ ਵਿੱਚ ਅਵਸ਼ ਪੈਦਾ ਹੋਏਗਾ, ਜ਼ਰੂਰ ਪ੍ਰਗਟ ਹੋਏਗਾ। ਕਿਉਂਕਿ ਮਾਘ ਦੇ ਮਹੀਨੇ ਵਿੱਚ ਉਹਨਾਂ ਮਹਾਂਪੁਰਖਾਂ ਦੇ ਦਰਸ਼ਨ ਕਰਕੇ ਆਪਾਂ ਨਾਮ ਨੂੰ ਧਿਆਉਣਾ ਕੀਤਾ। ਸਤਿਗੁਰੂ ਜੀ ਨੇ ਹੁਕਮ ਕੀਤਾ ਸੀ ਕਿ ਉਹਨਾਂ ਸਾਧੂਆਂ ਕੋਲ ਜਾਓ, ਉਹਨਾਂ ਸੰਤਾਂ ਕੋਲ ਜਾਓ ਜਿਨ੍ਹਾਂ ਨੇ ਪਰਮਾਤਮਾ ਨੂੰ ਧਿਆ ਕੇ ਆਪਣੇ ਹਿਰਦੇ ਵਿੱਚ ਪੈਦਾ ਕਰ ਲਿਆ। ਤੇ ਤੁਸੀਂ ਉੱਥੇ ਜਾ ਕੇ ਜਦੋਂ ਉਹਨਾਂ ਦੀ ਸੰਗਤ ਕਰੋਗੇ, ਉਹ ਆਪਣਾ ਤਰੀਕਾ ਦੱਸਣਗੇ, ਜੁਗਤੀ ਦੱਸਣਗੇ ਕਿ ਕਿਸ ਤਰ੍ਹਾਂ ਪਰਮਾਤਮਾ ਨੂੰ ਪਾਉਣਾ ਹੈ। ਤਾਂ ਫਿਰ ਤੁਹਾਡੇ ਜਨਮਾਂ ਰੂਪੀ ਕਰਮਾਂ ਦੀ ਮੈਲ ਜਿਹੜੀ ਸਾਰੀ ਖਤਮ ਹੋ ਜਾਣੀ ਸੀ ਤੇ ਫਲਗਣ ਦੇ ਮਹੀਨੇ ਦੇ ਵਿੱਚ ਜਿਹੜਾ ਹੈ ਉਹ ਆਨੰਦ ਦੀ ਪ੍ਰਾਪਤੀ ਹੋਣੀ ਸੀ। ਸੋ ਸਤਿਗੁਰੂ ਬਖਸ਼ਿਸ਼ ਕਰਦੇ ਹਨ, ਫਲਗੁਨ ਆਨੰਦ ਅਪਾਰ ਜਨਾ ਹਰ ਸੱਜਣ ਪ੍ਰਗਟੇ ਆਏ। ਫੱਗਣ ਦੇ ਮਹੀਨੇ ਦੇ ਵਿੱਚ ਉਹਨਾਂ ਜੀਵ ਇਸਤਰੀਆਂ ਦੇ ਹਿਰਦੇ ਦੇ ਵਿੱਚ ਅਥਾਹ ਆਨੰਦ ਦੀ ਪ੍ਰਾਪਤੀ ਉਤਪਤੀ ਹੁੰਦੀ ਹੈ, ਕਿਉਂਕਿ ਉੱਥੇ ਹਰੀ ਸੱਜਣ ਪਰਮ ਪਿਤਾ ਪਰਮਾਤਮਾ ਆਪ ਪ੍ਰਗਟ ਹੋ ਗਏ। ਉਸ ਜੀਵ ਇਸਤਰੀ ਦੇ ਹਿਰਦੇ ਦੇ ਵਿੱਚੋਂ ਵਿਕਾਰਾਂ ਰੂਪੀ ਜਿੰਨੇ ਵੀ ਵਿਕਾਰ ਸਨ, ਉਹ ਸਾਰੇ ਖਤਮ ਹੋ ਜਾਂਦੇ ਹਨ। ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ। ਜਿਹੜੇ ਸੰਤ ਜਨ ਹੁੰਦੇ ਹਨ ਨਾ, ਜਿਨ੍ਹਾਂ ਨੇ ਕਮਾਈ ਕਰਕੇ ਪਰਮਾਤਮਾ ਦੀ ਪ੍ਰਾਪਤੀ ਕਰ ਲਈ ਹੈ, ਉਹ ਜੀਵ ਅਤੇ ਪਰਮਾਤਮਾ ਨੂੰ ਆਪਸ ਵਿੱਚ ਮਿਲਾਉਣ ਦੇ ਸਹਾਇਕ ਬਣਦੇ ਹਨ, ਪਰਮਾਤਮਾ ਦੇ ਸਹਾਇਕ ਹੁੰਦੇ ਹਨ। ਪਹਿਲਾਂ ਉਹਨਾਂ ਨੇ ਵੀ ਕਿਸੇ ਜੁਗਤੀ ਦੇ ਦੁਆਰਾ, ਕਿਸੇ ਸਾਧੂ ਦੀ ਸੰਗਤ ਕਰਕੇ ਆਪਣੇ ਹਿਰਦੇ ਦੇ ਵਿੱਚ ਪਰਮਾਤਮਾ ਨੂੰ ਪ੍ਰਗਟ ਕੀਤਾ ਤੇ ਦੁਬਾਰਾ ਉਹਨਾਂ ਦੀ ਡਿਊਟੀ ਇਹ ਲੱਗ ਜਾਂਦੀ ਹੈ ਕਿ ਤੁਹਾਡੇ ਜੋ ਸ਼ਰਨ ਦੇ ਵਿੱਚ ਜਿਹੜੀ ਵੀ ਜੀਵ ਇਸਤਰੀ ਆਉਂਦੀ ਹੈ, ਉਸ ਨੂੰ ਪਰਮਾਤਮਾ ਦੇ ਨਾਲ ਉਸ ਦਾ ਮਿਲਾਪ ਕਰਨਾ ਹੈ। ਸੋ ਸਤਿਗੁਰੂ ਜੀ ਕਿਰਪਾ ਕਰਦੇ ਹਨ ਕਿ ਕਿਰਪਾ ਕਰਕੇ, ਦਇਆ ਕਰਕੇ ਉਹ ਜਿਹੜੇ ਸੰਤ ਜਨ ਹੁੰਦੇ ਹਨ, ਜਿਹੜੀ ਵੀ ਇਸਤਰੀ ਉਹਨਾਂ ਦੀ ਸ਼ਰਨ ਵਿੱਚ ਜਾਂਦੀ ਹੈ, ਫਿਰ ਪਰਮਾਤਮਾ ਨਾਲ ਉਹਨਾਂ ਦਾ ਮਿਲਾਪ ਕਰਵਾ ਦਿੰਦੇ ਹਨ। ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾਂ ਨਾਹੀ ਜਾਏ। ਸੇਜ ਸੁਹਾਵਣੀ ਹੋ ਗਈ। ਸੇਜ ਕਿਹੜੀ ਦਾ ਇੱਥੇ ਬਚਨ ਕੀਤਾ ਹੈ ਸਤਿਗੁਰਾਂ ਜੀ ਨੇ? ਹਿਰਦੇ ਰੂਪੀ ਸੇਜ ਜਿਹੜੀ ਹੈ ਨਾ, ਪਰਮਾਤਮਾ ਹਿਰਦੇ ਦੇ ਵਿੱਚ ਪ੍ਰਗਟ ਹੁੰਦਾ ਹੈ। ਹਿਰਦੇ ਰੂਪੀ ਸੇਜ ਜਿਹੜੀ ਹੈ ਉਹ ਸੁਹਾਵਣੀ ਹੋ ਗਈ ਹੈ, ਸੁੱਖਾਂ ਦੀ ਪ੍ਰਾਪਤੀ ਹੋ ਚੁੱਕੀ ਹੈ। ਹੁਣ ਇੱਥੇ ਦੁੱਖਾਂ ਰੂਪੀ ਕੋਈ ਥਾਂ ਬਚੀ ਹੀ ਨਹੀਂ। ਇਛ ਪੁੰਨੀ ਵਡ ਭਾਗਣੀ ਵਰ ਪਾਇਆ ਹਰ ਰਾਏ। ਵੱਡਿਆਂ ਭਾਗਾਂ ਵਾਲੇ ਦੀ ਜਨਮਾਂ ਜਨਮਾਂਤਰਾਂ ਦੀ ਜਿਹੜੀ ਇੱਛਾ ਸੀ, ਜਿਹੜਾ ਪ੍ਰਮਾਤਮਾ ਤੋਂ ਵਿਛੋੜਾ ਪਿਆ ਹੋਇਆ ਸੀ, ਜਨਮ ਜਨਮ ਕੀ ਮਲ ਲਾਗੀ ਇਸ ਮਨ ਕੋ ਕਾਲਾ ਹੋਆ ਸਵਾਹ। ਜਨਮਾਂ ਜਨਮਾਂਤਰਾਂ ਤੋਂ ਪਰਮਾਤਮਾ ਦੇ ਨਾਲ ਇਹ ਆਤਮਾ ਵਿਛੜੀ ਹੋਈ ਸੀ। ਸੋ ਇੱਥੇ ਆ ਕੇ ਵੱਡਿਆਂ ਭਾਗਾਂ ਵਾਲੇ ਦੀ ਇੱਛਾ ਪੂਰੀ ਹੋ ਜਾਂਦੀ ਹੈ। ਵਰ ਪਾਇਆ ਹਰ ਰਾਏ, ਪਰਮਾਤਮਾ ਨੂੰ ਵਰ ਦੇ ਰੂਪ ਵਿੱਚ ਉਸ ਦੀ ਪ੍ਰਾਪਤੀ ਹੋਈ ਹੈ। ਮਿਲ ਸਹੀਆਂ ਮੰਗਲ ਗਾਵਹੀ ਗੀਤ ਗੋਬਿੰਦ ਅਲਾਏ। ਹੁਣ ਇੰਨਾ ਆਨੰਦ ਉਹਦੇ ਹਿਰਦੇ ਦੇ ਵਿੱਚ ਪੈਦਾ ਹੋ ਗਿਆ ਕੋ ਆਪਣੇ ਹੋਰ ਜਿਹੜੀ ਜੀਵ ਆ ਨਾ, ਇਸਤਰੀਆਂ ਸਹੇਲੀਆਂ, ਉਹਨਾਂ ਦੇ ਨਾਲ ਮੰਗਲ ਰੂਪੀ ਗੀਤ, ਭਾਵ ਖੁਸ਼ੀ ਦੇ ਗੀਤ, ਪਰਮਾਤਮਾ ਦੀ ਉਸਤਤੀ ਦੇ ਗੀਤ ਜਿਹੜੇ ਹਨ ਉਹ ਗਾਉਂਦੀਆਂ ਹਨ। ਹਰ ਜਿਹਾ ਅਵਰ ਨ ਦੀਸਈ ਕੋਈ ਦੂਜਾ ਲਵੇ ਨਾ ਲਾਏ। ਹੁਣ ਉਹਨਾਂ ਨੂੰ ਹਰੀ ਵਰਗਾ ਇੱਥੇ ਹੋਰ ਕੋਈ ਦੂਸਰਾ ਦੂਸਰਾ ਜਿਹੜਾ ਹੈ ਉਹ ਦਿਸਦਾ ਹੀ ਨਹੀਂ ਹੈ। ਭਾਵ ਇਹ ਹਰ ਇੱਕ ਦੇ ਵਿੱਚ ਪਰਮਾਤਮਾ ਦਾ ਹੀ ਵਾਸ ਹੈ। ਘਟ ਘਟ ਮੇ ਹਰ ਜੂ ਬਸੈ ਸੰਤਨ ਕਇਓ ਉਪਕਾਰ। ਹਰ ਇੱਕ ਦੇ ਵਿੱਚ ਪਰਮਾਤਮਾ ਦਾ ਰੂਪ ਉਹ ਸਾਨੂੰ ਦਿਸਣ ਲੱਗ ਪੈਂਦਾ ਹੈ। ਹੁਣ ਉਹ ਕਿਸੇ ਹੋਰ ਦੂਸਰੇ ਦਾ ਸਹਾਰਾ ਜਿਹੜੀ ਇਹ ਜੀਵ ਇਸਤਰੀ ਨਹੀਂ ਲੈਂਦੀ। ਹਲਤ ਪਲਤ ਸਵਾਰੀਅਨ ਨਿਹਚਲ ਦਿੱਤੀਆਂ ਜਾਏ। ਹੁਣ ਉਸ ਜੀਵ ਇਸਤਰੀ ਦਾ ਹਲਤ ਅਤੇ ਪਲਤ, ਭਾਵ ਲੋਕ ਅਤੇ ਪਰਲੋਕ ਸਵਾਰਿਆ ਗਿਆ। ਨਿਹਚਲ ਦਿੱਤੀਆਂ ਜਾਏ, ਨਿਹਚਲ ਲਵਲੀਨਤਾ ਵਾਲੀ ਜਿਹੜੀ ਸਥਿਤੀ ਹੈ ਨਾ, ਸਥਿਰਤਾ ਪੈਦਾ ਹੋ ਗਈ, ਸਥਿਰ ਹੋ ਗਿਆ, ਹੁਣ ਡੋਲਦਾ ਨਹੀਂ, ਕਿਉਂਕਿ ਪਰਮਾਤਮਾ ਆਪ ਨਿਹਚਲ ਹੈ। ਤਾਂ ਉਸ ਨੂੰ ਜਪਣ ਵਾਲਾ ਜੀਵ ਜਦੋਂ ਉਹਦੇ ਹਿਰਦੇ ਦੇ ਵਿੱਚ ਪਰਮਾਤਮਾ ਪੈਦਾ ਹੋਏਗਾ ਤਾਂ ਉਹ ਵੀ ਨਿਹਚਲ ਹੋ ਜਾਂਦਾ ਹੈ। ਤਾਂ ਹੀ ਤਾਂ ਸਤਿਗੁਰੂ ਜੀ ਨੇ ਬਚਨ ਕੀਤੇ ਹਨ, ਨਿਹਚਲ ਏਕ ਆਪ ਅਬਿਨਾਸੀ ਸੋ ਨਿਹਚਲ ਜੋ ਤਿਸੇ ਧਿਆਏਂਦਾ। ਉਸ ਦਾ ਜਾਪ ਕਰਕੇ ਉਹ ਆਤਮਾ, ਉਹ ਜੀਵ ਪਰਮਾਤਮਾ ਵਰਗਾ ਹੋ ਜਾਂਦਾ ਹੈ। ਹਰ ਕਾ ਸੇਵਕ ਹਰ ਹੀ ਜਿਹਾ। ਤੋ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਸੰਸਾਰ ਸਾਗਰ ਤੇ ਰਖਿਅਨ ਬਹੁੜ ਨ ਜਨਮੇ ਧਾਏ। ਹੁਣ ਉਸ ਜੀਵ ਇਸਤਰੀ ਨੂੰ ਇਸ ਸੰਸਾਰ ਸਾਗਰ ਉੱਤੇ ਰੱਖ ਲਿਆ, ਆਪਣਾ ਆਸ਼ੀਰਵਾਦ ਬਖਸ਼ ਦਿੱਤਾ। ਇਹ ਜਿਹੜਾ ਸੰਸਾਰ ਹੈ ਇਹ ਅਗਨੀ ਰੂਪ ਹੈ, ਇੱਥੇ ਜਲਦੇ ਹਨ। ਤੋ ਸਤਿਗੁਰੂ ਜੀ ਕਹਿੰਦੇ ਹਨ, ਜਨਮ ਮਰਨ ਦੇ ਗੇੜ ਦੇ ਵਿੱਚੋਂ ਉਹ ਜੀਵ ਇਸਤਰੀ ਜਿਹੜੀ ਹੈ ਉਹ ਨਿਕਲ ਜਾਂਦੀ ਹੈ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਜਿਹਵਾ ਤੇ ਇੱਕ ਹੈ ਪਰ ਤੇਰੇ ਗੁਣ ਅਨੇਕ ਹਨ, ਉਹਨਾਂ ਨੂੰ ਗਾਇਆ ਨਹੀਂ ਜਾ ਸਕਦਾ, ਉਸ ਦੀ ਵਡਿਆਈ ਨਹੀਂ ਕੀਤੀ ਜਾ ਸਕਦੀ। ਤਾਂ ਫਿਰ ਸਤਿਗੁਰੂ ਜੀ ਕਹਿੰਦੇ ਹਨ, ਤਰੇ ਨਾਨਕ ਚਰਨੀ ਪਾਏ। ਕੇਵਲ ਤੇ ਕੇਵਲ ਸਤਿਗੁਰੂ ਦੇ ਚਰਨਾਂ ਨੂੰ ਪਰਸਨ ਕਰੀਏ, ਸਤਿਗੁਰੂ ਦੀ ਸ਼ਰਨ ਆਈਏ। ਸਤਿਗੁਰੂ ਸ਼ਰਨਾਗਤ ਆਇਆਂ ਦੀ ਲਾਜ ਰੱਖਣ ਵਾਲੇ ਹਨ। ਫਲਗੁਣ ਨਿਤ ਸਾਲਾਹੀਐ ਜਿਸ ਨੂੰ ਤਿਲ ਨਾ ਤਮਾਏ। ਫਲਗੁਣ ਦੇ ਮਹੀਨੇ ਦੇ ਵਿੱਚ ਉਸ ਪਰਮ ਪਿਤਾ ਪਰਮਾਤਮਾ ਨੂੰ ਸਦਾ ਸਲਾਹਨਾ ਕਰੀਏ। ਇਹ ਨਹੀਂ ਕਿ ਸਵੇਰੇ ਸ਼ਾਮ ਆਪਾਂ ਜਿਹੜਾ ਹੈ ਗੁਰੂ ਘਰ ਆਈਏ, ਦਮ ਦਮ ਸਦਾ ਸਮਾਲਦਾ ਦਮ ਨਾ ਬਿਰਥਾ ਜਾਏ, ਐਸੀ ਸਥਿਤੀ ਬਣਨੀ ਚਾਹੀਦੀ ਹੈ। ਤਾਂ ਜਾ ਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਨਿਤ ਸਲਾਹੁਣਾ ਕਰੋ ਫਲਗੁਣ ਦੇ ਮਹੀਨੇ ਦੇ ਵਿੱਚ ਉਸ ਪਰਮਾਤਮਾ ਨੂੰ। ਕਿਸ ਨੂੰ ਸਲਾਹੁਣਾ ਹੈ? ਜਿਸ ਨੂੰ ਤਿਲ ਨਾ ਤਮਾਏ, ਜਿਸ ਨੂੰ ਰੰਚਕ ਮਾਤਰ ਵੀ ਆਪਣੀ ਵਡਿਆਈ ਕਮਾਉਣ, ਵਡਿਆਈ ਜਿਹੜੀ ਹੈ ਉਹ ਕਰਵਾਉਣ ਦਾ ਮਤਲਬ ਗੁਮਾਨ ਨਹੀਂ ਹੈ, ਹੰਕਾਰ ਨਹੀਂ ਹੈ। ਪਰ ਆਪਾਂ ਉਸ ਪਰਮਾਤਮਾ ਦੀ ਸਿਫਤ ਤਾਂ ਕਰਨੀ ਹੈ ਆਪਣੇ ਭਲੇ ਵਾਸਤੇ, ਤਾਂ ਕਿ ਆਪਾਂ ਇਸ ਸੰਸਾਰ ਰੂਪ ਭਵਜਲ ਸਾਗਰ ਵਿੱਚੋਂ ਤਰ ਜਾਈਏ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਨੇ ਬਖਸ਼ਿਸ਼ ਕੀਤੀ ਹੈ, ਸਾਨੂੰ ਅੱਜ ਮੌਕਾ ਬਖਸ਼ਿਸ਼ ਕੀਤਾ ਕਿ ਅਸੀਂ ਫਲਗੁਣ ਦੇ ਮਹੀਨੇ ਦੀ ਸੰਗਰਾਂਦ ਨੂੰ ਉਹਨਾਂ ਦੀ ਹਜ਼ੂਰੀ ਦੇ ਵਿੱਚ ਸਤਿਗੁਰਾਂ ਦੀ ਗੁਰਬਾਣੀ ਨੂੰ ਪੜ੍ਹ ਕੇ ਉਚਾਰ ਕੇ ਮਨਾ ਰਹੇ ਹਾਂ। ਕਿਰਪਾ ਕਰਨ ਸਾਡੇ ਹਿਰਦੇ ਦੇ ਵਿੱਚ ਵੀ ਆਨੰਦ ਦੀ ਪ੍ਰਾਪਤੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।